ਕਿਉਂ ਆਉ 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 ਐਂ ਕਰੀ ਜਾਊਗਾ ਤੈਨੂੰ, ਤੂੰ ਹੱਲ ਨਹੀਂ ਸਕਦੀ। ਜੇ ਤੂੰ ਇੱਥੇ ਬੈਠੀ ਰਹੀਂ ਤਾਂ ਆਰਾਮ ਨਾਲ ਬੈਠੇਗਾ, ਜੇ ਤੂੰ ਉਰਾਂ ਪਰਾਂ ਵਗੀ, ਆਉ, ਆਉ, ਇਹ ਕਹਿਣਗੇ, ਹਾਂ ਕੁੱਤਾ ਤਾਂ ਭੌਂਕੀ ਜਾਂਦਾ, ਤੂੰ ਕਿੱਥੇ ਗਈ ਹੈ? ਆਹ ਬਿਮਾਰੀ ਹੈ।
ਖੜ ਜਾ, ਖੜ ਜਾ। ਸਤਿ ਸ਼੍ਰੀ ਅਕਾਲ ਜੀ, ਨਵੇਂ Vlog ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵੇਰੇ ਸਵੇਰੇ ਆਏ ਹਾਂ ਆਪਾਂ ਖੇਤ ਦੇ ਵਿੱਚ ਅਚਾਰ ਲੈਣ। ਸੋ ਅਚਾਰ ਤੁਹਾਨੂੰ ਪਹਿਲਾਂ ਦਿਖਾ ਦਈਏ ਵੀ ਆਪਣਾ ਦੇਖੋ ਯਾਰ ਕਿੰਨਾ ਖਰਾਬ ਹੋਇਆ ਪਿਆ। ਖਰਾਬ ਹੋਣ ਦਾ ਕਾਰਨ ਇਹੀ ਹੈ ਕਿ ਟੋਆ ਬਹੁਤ ਨੀਵਾਂ ਤੇ ਜਦੋਂ ਅਚਾਰ ਪਾਇਆ ਟੋਆ ਗਿੱਲਾ ਵੀ ਸੀਗਾ, ਤਾਂ ਕਰਕੇ ਅਚਾਰ ਖਰਾਬ ਬਹੁਤ ਨਿਕਲਿਆ ਐਤਕੀਂ। ਸਾਰੇ ਜਿੰਨੇ ਵਾਰੀ ਵੀ ਆਪਾਂ ਅਚਾਰ ਪਾਇਆ, ਸਾਰਿਆਂ ਨਾਲੋਂ ਵੱਧ ਖਰਾਬ ਅਚਾਰ ਐਤਕੀਂ ਹੋਇਆ। ਤਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਮੈਂ। ਇਹ ਆਪਣੇ ਨਾ ਉੱਤੇ ਲੱਕੜਾਂ ਲੁੱਕੜਾਂ ਸਿੱਟੀਆਂ ਹੋਈਆਂ ਗੀਆਂ ਵੀ ਕਈ ਵਾਰ ਜਾਨਵਰ ਆ ਜਾਂਦੇ ਆ। ਆਪਣੇ ਜਾਨਵਰ ਕਾਫੀ ਰਹਿੰਦੇ ਆ, ਜਿਵੇਂ ਕਿ ਜੰਗਲੀ ਸੂਰ, ਜੰਗਲੀ ਸੂਅਰ ਕਹਿੰਦੇ ਆ। ਪਰ ਤੁਹਾਨੂੰ ਇਹ ਦਿਖਾਉਣਾ ਵੀ ਕਿਵੇਂ ਦੇਖੋ ਜੰਗਲੀ ਸੂਰਾਂ ਨੇ ਗਾਹ ਪਾਇਆ ਲੱਕੜਾਂ ਦੇ ਵਿੱਚ ਵੜ ਕੇ। ਆਲੇ ਦੁਆਲੇ ਆਪਣੇ ਆ ਸਾਰੀਆਂ ਲੱਕੜਾਂ ਲਾਈਆਂ ਹੋਈਆਂ। ਦੇਖੋ ਕਿਵੇਂ ਟੋਆ ਪੱਟ ਕੇ ਖਰਾਬ ਕਰਕੇ ਗਏ ਨੇ। ਜੇ ਇਹ ਲੱਕੜਾਂ ਨਾ ਹੁੰਦੀਆਂ, ਕਾਗਜ਼ ਸਾਰਾ ਪਾੜ ਜਾਂਦੇ। ਪਿਛਲੀ ਵਾਰ ਤਿੰਨ ਵਾਰੀ ਕਾਗਜ਼ ਆਪਾਂ ਨਵਾਂ ਪਾਤਾ, ਲੱਕੜਾਂ ਸਿੱਟਤੀਆਂ, ਫੇਰ ਵੀ ਕਾਗਜ਼ ਪਾੜ ਗਏ। ਐਤਕੀਂ ਵੀ ਇੰਨੀਆਂ ਲੱਕੜਾਂ ਸਿੱਟੀਆਂ ਸੀ, ਕਿਉਂਕਿ ਹੁਣ ਤਾਂ ਇਹ ਪੱਤੇ ਪੁੱਤੇ ਸੁੱਕ ਕੇ ਬਹੁਤ ਹੋ ਗਏ। ਉਦੋਂ ਤਾਂ ਪਹਿਲਾਂ ਤਾਂ ਇਹਦੇ ਵਿੱਚ ਕੁਝ ਦੀਂਹਦਾ ਹੀ ਨਹੀਂ ਸੀ, ਪੱਤੇ ਹੀ ਇੰਨੇ ਸੀ ਆ ਟਾਹਣੀਆਂ ਟੂਹਣੀਆਂ ਦਰਖਤਾਂ ਦੇ ਨਾਲ। ਸੋ ਤੁਸੀਂ ਦੇਖ ਸਕਦੇ ਹੋ ਵੀ ਇੰਨੀਆਂ ਲੱਕੜਾਂ ਦੇ ਹੋਣ ਦੇ ਬਾਵਜੂਦ ਵੀ ਇੱਥੋਂ ਪੱਟ ਗਏ, ਉਹ ਸਾਹਮਣੇ ਪੱਟਿਆ ਪਿਆ। ਉਹ ਦੇਖੋ ਵਿੱਚੋਂ ਵਿੱਚੋਂ ਲਿਫਾਫੇ ਪਾੜੇ ਪਏ ਆ ਕਾਗਜ਼, ਪੈਰ ਪੂਰ ਮਾਰ ਕੇ ਪੂਰੇ ਐਨ ਖਰਾਬ ਕਰਕੇ ਗਏ ਨੇ। ਖਾਂਦੇ ਘੱਟ ਨੇ, ਖਰਾਬ ਵੱਧ ਕਰਦੇ ਨੇ, ਮਸ਼ਕਰੀਆਂ ਵੱਧ ਕਰਦੇ ਆ। ਤਾਂ ਇੱਕ ਤੁਹਾਨੂੰ ਸਿਰੇ ਤੋਂ ਦਿਖਾਉਣਾ, ਵਿੱਚ ਵੀ ਹੈਗੇ ਨੇ ਇੱਕ ਦੋ ਥਾਵੇਂ। ਆਹ ਦੇਖੋ, ਹੁਣ ਜਿੱਥੋਂ ਕਾਗਜ਼ ਪੱਟਿਆ ਗਿਆ, ਅਚਾਰ 'ਚ ਹਵਾ ਪੈ ਗਈ, ਅਚਾਰ ਖਰਾਬ ਆ। ਕਣਕ ਦੀ ਵੀ ਬਸ ਤਿਆਰੀ ਆ, ਤੁਸੀਂ ਦੇਖ ਸਕਦੇ ਹੋ ਕਣਕਾਂ ਨਿਸਰੀ ਜਾਂਦੀਆਂ ਨੇ, ਬੱਲੀਆਂ ਆਈਆਂ ਪਈਆਂ ਨੇ ਤੇ ਸਰੋਂ ਦੇ ਫੁੱਲ ਵੀ ਪੂਰੇ ਪੀਲੇ ਪੀਲੇ ਹੋਏ ਪਏ ਨੇ ਖੇਤਾਂ ਦੇ ਵਿੱਚ। ਵੈਸੇ ਤਾਂ ਜੀ ਲੱਗਦਾ, ਸਵੇਰ ਸਵੇਰ ਦਾ ਮਾਹੌਲ ਆ, ਕਿਉਂਕਿ ਆਪਾਂ ਥੋੜਾ ਜਲਦੀ ਖੇਤ ਆ ਗਏ ਕੱਖ ਲੈਣ, ਕਿਉਂਕਿ ਘਰੇ ਆਪਾਂ ਇੱਕ ਗਾਈਆਂ ਦਾ ਸ਼ੈੱਡ ਪਾ ਰਹੇ ਹਾਂ, ਫਾਰਮ ਵੀ ਕਹਿ ਸਕਦੇ ਹਾਂ। ਵੈਸੇ ਗਾਈਆਂ ਆਪਣੇ ਚਾਰ ਪੰਜ ਰੱਖੀਆਂ ਹੋਈਆਂ, ਇੱਕ ਮੱਝ ਰੱਖੀ ਹੋਈ ਆ, ਤਿੰਨ ਚਾਰ ਵੱਛੀਆਂ ਜਿਹੀਆਂ ਰੱਖੀਆਂ। ਤਾਂ ਉਹਨਾਂ ਵਾਸਤੇ ਬਾਹਰੇ ਪਹਿਲਾਂ ਤਾਂ ਅੰਦਰ ਇੱਕ ਬਰਾਂਡਾ ਪਾਇਆ ਹੋਇਆ ਆਪਣਾ ਟਾਇਲ ਵਾਲੇ ਦੀ ਸੱਥ ਤੇ, ਉਹ ਇੱਕ ਸਾਈਡ ਤੇ ਆ। ਤਾਂ ਬਾਹਰਲਾ ਪਾਸਾ ਜਿਹੜਾ, ਕਿਉਂਕਿ ਉੱਥੇ ਬੰਨ੍ਹਣ ਦੀ ਖੇਈ ਆਉਂਦੀ ਹੈ, ਦਿੱਕਤ ਆਉਂਦੀ ਆ, ਉਹਦੇ ਕਰਕੇ ਆਪਾਂ ਬਾਹਰ ਇੱਕ ਸ਼ੈੱਡ ਪਾ ਰਹੇ ਹਾਂ। ਕੀ ਕਰਦਾ ਜੱਕੀ ਓਏ?
ਲੈ ਵੀ 6:30 ਦਾ ਟਾਈਮ ਹੋ ਗਿਆ, ਆਪਾਂ ਆ ਗਏ ਸਵੇਰੇ ਡੇਅਰੀ ਤੇ। ਡੇਅਰੀ ਹਜੇ ਬੰਦ ਪਈ ਆ, ਕੋਈ ਆਇਆ ਹੈ ਨਹੀਂ, ਸੇਠ ਆਇਆ ਨਹੀਂ। ਢੋਲੀਆਂ ਆਪਣੀਆਂ ਤਿਆਰ ਨੇ। ਤਾਂ ਹਜੇ ਸਵੇਰ ਸਵੇਰ ਦਾ ਮਾਹੌਲ ਦੇਖੋ, ਚਾਰ ਚੁਫੇਰੇ ਕੀਰਤਨ ਚੱਲ ਰਿਹਾ, ਸ਼ਬਦ ਕੀਰਤਨ, ਗੁਰਬਾਣੀ ਦੀਆਂ ਆਵਾਜ਼ਾਂ ਆਉਂਦੀਆਂ ਨੇ। ਬਹੁਤ ਸ਼ਾਨਦਾਰ ਮਾਹੌਲ ਆ ਬਾਈ, ਘੈਂਟ ਆ ਸਿਸਟਮ ਦੇਖੋ। ਅੱਜ ਆਪਾਂ ਵੀ ਥੋੜ੍ਹਾ ਛੇਤੀ ਆ ਗਏ, ਅੱਗੇ ਆਉਣੇ ਹੁੰਦੇ ਆਪਾਂ 6:45, 7 ਵੱਜਣ ਚ 5-7 ਮਿੰਟ ਰਹਿੰਦੇ, ਅੱਜ ਆਪਾਂ 6:30 ਵਜੇ ਆ ਗਏ। ਕਿਉਂ ਬਾਬਾ? ਠੀਕ ਹੈ। ਤੇ ਅੱਜ ਆਪਾਂ ਜਲਦੀ ਆ ਗਏ, 6:30 ਵਜੇ ਆ ਗਏ, ਕਿਉਂਕਿ ਅੱਜ ਸ਼ੈੱਡ ਪੈਣਾ ਗਾ। ਐਂ ਹੁੰਦਾ ਵੀ ਚੱਲ ਛੇਤੀ ਛੇਤੀ ਕੰਮ ਨਿਬੇੜੀਏ ਹਨਾ, ਜਦੋਂ ਮਿਸਤਰੀ ਆਊਗਾ ਉਦੋਂ ਨੂੰ ਫ੍ਰੀ ਹੋ ਜਾਈਏ। ਜੱਕੀ ਓਏ, ਆ ਜਾ ਉਰੇ, ਆ ਜਾ, ਆ ਜਾ ਭੱਜਿਆ। ਜੱਕੀ, ਆ ਜਾ, ਆ ਜਾ, ਆ ਜਾ, ਆ ਜਾ। Good morning. ਆ ਇੱਥੇ ਆ ਜਾ। ਨਾ ਡਰਦਾ, ਨਾਲੇ ਭੱਜਦਾ। ਡਰਦਾ ਕਿਉਂ ਹੈ? ਹੈਂ? ਡਰਦਾ ਕਿਉਂ ਓਏ? ਆ ਜਾ, ਭੱਜਾ, ਭੱਜਾ, ਭੱਜਾ। ਇਹ ਪੂਰਾ ਖੜਾ ਤਿਆਰ ਹੋਇਆ। ਇਹ ਆ, ਇਹ ਆ, ਇਹ ਆ, ਇਹ ਆ। ਤੈਨੂੰ ਲੱਤ ਫੜ ਲਈ, ਛੱਡਣੀ ਨਹੀਂ। ਆਹ ਦੇ ਬੈਠਾ ਦੇਖੀਂ, ਬੈਠਾ ਦੇਖੀਂ ਕਿਵੇਂ ਸਹੇ ਵਾਂਗੂ ਬੈਠਾ ਦੇਖੀਂ। ਇਹ, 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 ਇਹ ਆ। ਦੇਖ ਜੱਕੀ। ਇਹ ਹਾਂ, ਇਹ, ਇਹ। ਜੱਕੀ, ਫੜ ਲਿਆ, ਫੜ ਲਈ ਪੂਛ, ਫੜ ਲਈ, ਪਾ ਲੈ, ਪਾ ਲੈ, ਪਾ ਲੈ। ਇੱਧਰ, ਇੱਧਰ ਆ ਜਾ। ਹਾਂ, ਸਿੱਧਾ ਹੋ ਇੱਧਰ। ਦਮ ਤਾਂ ਆ ਜਾ ਜੱਕੀ, ਆ ਜਾ। ਕੀ ਹੋ ਗਿਆ? ਉਹ ਖੜ ਗਿਆ ਡਰਪੋਕ। ਥਾਂ ਦਾ। ਉਹ ਦੇਖ। ਓਏ ਨਾ ਫੜਨਾ ਪੈਂਦੀ। ਨਾ, ਆ ਨਹੀਂ ਫੜ, ਹਟ। ਫੜਨਾ ਨਹੀਂ, ਇਹ ਨਹੀਂ ਫੜ, ਹਟ। ਲੈ। ਹਾਂ, ਚਾਟਾ ਪੜੇਗਾ।
ਹਾਂ, ਛੱਡ ਦੇ, ਛੱਡ ਦੇ।
ਇੱਕ ਖੜ ਜਾ ਨਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਲੈ ਵੀ ਸ਼ੈੱਡ ਆਪਣਾ ਤਿਆਰ ਆ, ਕੱਲੇ ਆਪਣੇ ਉੱਤੇ ਉਹ ਜਿਹੜੀਆਂ ਪੱਥਰ ਦੀਆਂ ਸਲੇਟਾਂ ਹੁੰਦੀਆਂ ਨੇ, ਉਹ ਪਾਉਣ ਵਾਲੀਆਂ ਰਹਿੰਦੀਆਂ ਨੇ। ਬਾਕੀ ਜਿਹੜਾ ਥੱਲੇ ਦਾ ਸਿਸਟਮ ਆ ਸਾਰਾ, ਪਾਈਪ ਆ ਸਾਰੇ ਲਾਤੇ ਕੱਲ, ਜਮਾ ਓਕੇ ਦੀ ਰਿਪੋਰਟ ਕੰਮ ਕਰਤਾ। ਲੈ ਆਏ ਬਈ ਸਲੇਟਾਂ ਲਿਆਂਦੀਆਂ ਤਾਂ ਟਰੈਕਟਰ ਤੇ ਆਪਣੇ ਤੇ। ਇਹ ਲਿਆਂਦੀਆਂ ਨੇ 24। ਜੇ ਆਪਾਂ ਇਸ ਲੋਟ ਪਾਇਆ, ਟੇਢੇ ਲੋਟ ਮੰਨੀਏ, ਇਹ ਥੋੜਾ ਜਿਹਾ ਬਾਂਗ ਚ ਹੈ। ਵੈਸੇ 8 8 ਪੈਣਗੀਆਂ, 8 ਤੀਆ 24, 24, ਹਾਂ, 23 24 ਫੁੱਟ ਇਸ ਲੋਟ ਹੈ ਤੇ 33 34 ਫੁੱਟ ਲੰਬਾਈ ਚ ਹੈ। 24 ਆ ਗਈਆਂ, 7 12 ਫੁੱਟੀ ਹੈ। 740 ਰੁਪਈਆਂ ਦੀ ਇੱਕ ਇਹ ਸਲੇਟ ਦਿੱਤੀ ਹੈ, ਯਾਨੀ ਕਿ 12 ਫੁੱਟ ਲੰਬੀ ਹੈ, 3.25 3.5 ਚੌੜੀ ਹੋਊ। 130 ਹੁੱਕਾਂ ਨੇ ਤੇ 130 ਨਟ ਹੋਣਗੇ, ਉਹ ਇਹਦੇ ਵਿੱਚ ਪਾਏ ਨੇ ਵਾਸਲਾ ਬੂਸਲਾਂ ਲਾ ਕੇ। ਸਾਰਾ ਜਿਹੜਾ 24 ਸਲੇਟਾਂ ਤੇ 130 ਹੁੱਕਾਂ ਵਿੱਚ ਐਸਟੀਮੇਟ ਲਾ ਕੇ ਇਹਨਾਂ ਦਾ 19,000 ਰੁਪਇਆ ਬਣਿਆ। ਜਿਹੜਾ ਆਹ ਆਪਾਂ ਲੋਹੇ ਦੀਆਂ ਪਾਈਆਂ ਨੇ ਸਾਰੀਆਂ, ਇਹ ਬਣਿਆ ਗਾ 21,000 ਦਾ, ਯਾਨੀ ਕਿ 40,000 ਰੁਪਇਆ ਪੂਰਾ ਆ ਲੋਹੇ ਤੇ ਤੇ ਆ ਸਲੇਟਾਂ ਤੇ ਇਹ ਤੇ ਲੱਗ ਗਿਆ। ਬਾਕੀ ਜਿਹੜੀ ਮਿਸਤਰੀ ਦੀ ਲੇਬਰ ਹੈ, ਉਹ ਵੱਖਰੀ ਹੈ। ਜਿਹੜੇ ਪਾਈਪ ਨੇ ਡਰਾਈਵਰੀਆਂ ਵਾਲੇ, ਜਿਵੇਂ ਇੱਕ ਆਹ ਸਿੱਧਾ ਖੜਾ, ਇੱਕ ਉਹ ਖੜਾ, ਇਹ ਤਾਂ ਛੋਟਾ ਪੰਪ ਵਾਲਾ, ਇੱਕ ਉਹ ਸੀ ਡਰਾਈਵਰੀ, ਇੱਕ ਆ ਮੂਹਰੇ ਲੱਗੀ ਹੋਈ ਆ। ਆਹ ਇਹ ਆਪਣੇ ਕੋਲੇ ਘਰੇ ਸੀ। ਇਹ ਤੋਂ ਬਿਨਾ 40,000 ਰੁਪਿਆ ਹੁਣ ਤੱਕ ਲੋਹੇ ਤੇ ਉਹਦੇ ਸਲੇਟਾਂ ਤੇ ਲੱਗ ਗਿਆ। ਬਾਕੀ ਦੂਆ ਤਾਂ ਮਿਸਤਰੀ ਦੀ ਲੇਬਰ ਹੈਗੀ ਕੱਲੀ, ਸ਼ਾਇਦ 45,000 ਦੇ ਵਿੱਚ ਇਹ ਕੰਪਲੀਟ ਹੋ ਜੂ। 33 34 ਇਸ ਲੋਟ ਹੈ, 23 24 ਇਸ ਲੋਟ ਹੈ।
ਤੂੰ ਤਾਂ ਇਹ ਕਰ ਵਧੀਆ ਰਾਖੀ ਤਾਂ।
ਤਾਇਆ, ਘੈਂਟ ਲੱਗਦਾ ਇਹ, ਘੈਂਟ।
ਘੈਂਟ ਤਾਂ ਲੱਗਦਾ ਹੈਗਾ।
ਮੇਰੀ ਰਾਖੀ ਤੇ ਬਣਾ ਲੈਣਾ ਇਹਨੂੰ, ਮੇਰੀ ਰਾਖੀ ਰੱਖਦਾ ਵੀ ਇਹ ਨਾ ਵਗ ਜੇ ਕਿਧਰੇ।
ਬਸ ਗੱਲ ਤਾਂ ਇੱਥੇ ਆ ਗਈ, ਇੱਥੇ ਆ। ਮੈਂ ਕਹਿਣ ਲੱਗਾ ਸੀ, ਤੂੰ ਕਹਿੰਦੀ ਸੀ ਵੀ ਹੁਣ ਇਹਨੂੰ ਸੁੰਨਾ ਨਾ ਛੱਡ ਕੇ ਬਈ ਉਹ ਉੱਥੇ ਭੈਣ ਭਾਈਆਂ ਕੋਲੇ ਗੱਲਾਂ ਕਰਨ ਲੱਗ ਗਈ ਸੀ, ਉੱਥੇ ਨਾ ਵਗ ਜੀ।
ਨਾ, ਉੱਥੇ ਨਾ ਵਗ, ਇਹ ਜਾਣ ਨਹੀਂ ਦਿੰਦਾ।
ਹਾਂ, ਕਿਉਂ ਆਉ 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 ਐਂ ਕਰੀ ਜਾਊਗਾ ਤੈਨੂੰ, ਤੂੰ ਹੱਲ ਨਹੀਂ ਸਕਦੀ। ਜੇ ਤੂੰ ਇੱਥੇ ਬੈਠੀ ਰਹੀਂ ਤਾਂ ਆਰਾਮ ਨਾਲ ਬੈਠੇਗਾ, ਜੇ ਤੂੰ ਉਰਾਂ ਪਰਾਂ ਵਗੀ, ਆਉ ਆਉ, ਇਹ ਕਹਿਣਗੇ ਹਾਂ ਕੁੱਤਾ ਤਾਂ ਭੌਂਕੀ ਜਾਂਦਾ, ਤੂੰ ਕਿੱਥੇ ਗਈ ਹੈ? ਆਹ ਬਿਮਾਰੀ ਹੈ, ਵਿੱਚ ਦੀ ਬਿਮਾਰੀ ਦਾ ਨਹੀਂ ਪਤਾ। ਮੈਂ ਤੈਨੂੰ ਦੱਸਾਂ ਗੱਲ।
ਆਪਣੇ ਵਾਲੀ ਬਿਮਾਰੀ ਦਾ ਫਿਰ ਹੱਲ ਕਰੀਏ।
ਸਿਆਪੇ ਕਿਹਦੀ ਨੇ ਕਹਿੰਦਾ, ਸਿਆਪੇ ਤਾਂ ਬਾਬੇ ਦੀ।
ਆਪਣੇ ਵਾਲੀ ਬਿਮਾਰੀ ਦਾ।
ਹੈਂ?
ਆਪਣੇ ਵਾਲੀ ਬਿਮਾਰੀ ਦਾ।
ਆਪਣੇ ਤਾਂ ਹੋ ਹੀ ਜਾਣਗੇ ਸਾਰਾ ਕੁਝ। ਉਹ ਗੱਟੇ ਸਿੱਟ ਜਾਣ ਲੱਗ ਲੱਗ ਆਏ ਨੇ। ਚੱਕ ਓਏ, ਰੋਟੀਆਂ ਕਰੀ ਜਾਈ ਜਾਂਦਾ ਗਾ। ਆਹ ਕਤੀੜ ਤਾਂ ਕਤੀੜ ਹੀ ਹੈ।
ਆ ਗਿਆ ਤੇਰੇ ਮਾਂ ਆ ਚੱਕਣ।
ਨਾਲੇ ਗੋਦੀ 'ਚ ਲਈ ਬੈਠਾ ਤੀ, ਹੁਣ ਕਤੀੜ ਦੱਸਦਾ।
ਉਹਦਾ ਮੂੰਹ ਲੈ ਲਿਆ ਗੋਦੀ 'ਚ।
ਉਰੇ ਆ।
ਆਪਣੇ ਘਰ ਆ ਚੱਲ ਹੈ ਨਹੀਂ ਕੁੱਤਾ ਰੱਖਣ ਵਾਲੇ, ਰੱਖੀ ਤਾਂ ਜਾਂਦੇ ਆ।
ਨਹੀਂ ਤਾਂ ਇਹ ਤਾਂ ਬੜਾ ਸਿਆਣਾ।
ਉਹ ਨਹੀਂ,
ਇਹ ਤਾਂ ਕੋਠੇ 'ਚ ਰੱਖਣਾ ਹੈ।
ਕੋਠੀਆਂ ਨੂੰ ਕੀ ਆ, ਆਪਣੇ ਥਾਂ ਹੀ ਨਹੀਂ ਮੰਨਦਾ।
ਨਾ ਪਿੰਜਰੇ 'ਚ ਕਰੇ।
ਆ ਬੈਠਾ ਦੇ ਜੈਕੀ ਓਏ ਮੇਰੀ ਪੁੱਤਰੀ, ਓ ਜਾ ਜਾ ਜਾ।